ਸੰਘਣੀ ਧੁੰਦ ਪੈ ਰਹੀ ਹੈ, ਵਿਜ਼ਿਬਿਲਟੀ ਬਿਲਕੁਲ ਜ਼ੀਰੋ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਇੱਕ ਰੋਡ ਐਕਸੀਡੈਂਟ ਹੋਇਆ, ਜੋ ਕਿ ਚੰਡੀਗੜ੍ਹ ਲੁਧਿਆਣਾ ਰੋਡ ਆ। ਚੰਡੀਗੜ੍ਹ ਰੋਡ ਲੁਧਿਆਣਾ ਰੋਡ ਦੇ ਉੱਪਰ ਭਰਥਲਾ ਰੋਡ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਇਆ। ਐਕਸੀਡੈਂਟ 'ਚ ਇੰਨਾ ਸ਼ੁਕਰ ਹੈ ਕਿ ਪਰਮਾਤਮਾ ਦੇ ਦਇਆ ਦਇਆ ਨਾਲ ਕੋਈ ਇੰਜਰਡ ਜ਼ਿਆਦਾ ਨਹੀਂ ਹੋਏ, ਪਰ ਇਹ ਐਕਸੀਡੈਂਟ ਬੜਾ ਜ਼ਬਰਦਸਤ ਹੋਇਆ। ਵਿਜ਼ਿਬਿਲਟੀ ਬਿਲਕੁਲ ਜ਼ੀਰੋ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਦੋ ਗੱਡੀਆਂ ਨੇ, ਇੱਕ ਬੱਸ ਤੇ ਇੱਕ ਕਾਰ ਆਪਸ 'ਚ ਟਕਰਾਈ ਹੈ, ਜਿਹਦੇ ਵਿੱਚ ਐਕਸੀਡੈਂਟ ਹੋਇਆ ਵਾ। ਐਕਸੀਡੈਂਟ ਦੇ ਵਿੱਚ ਬਚਾ ਰਿਹਾ ਵਾ, ਜੋ ਸਵਾਰੀਆਂ ਨੂੰ ਵੀ ਬਚਾ ਰਿਹਾ ਵਾ।
ਨਹੀਂ ਜੀ, ਇਹ ਚੰਡੀਗੜ੍ਹ ਲੁਧਿਆਣਾ ਰੋਡ ਤੇ ਭਰਥਲਾ ਕੱਟ ਦੇ ਕੋਲ ਜੁਝਾਰ ਬੱਸ ਦੇ ਨਾਲ ਹੋਇਆ ਜੀ ਵਰਨਾ ਕਾਰ ਦਾ। ਜਾਨੀ ਮਾਲੀ ਨੁਕਸਾਨ ਨਹੀਂ ਹੈਗਾ ਕੋਈ ਜੀ।
ਪਰ ਦੇਖਿਆ ਜਾ ਰਿਹਾ ਗੱਡੀ ਦੇ ਵਿੱਚ ਸ਼ਰਾਬ ਵੀ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਵੈਰੀਫਾਈ ਕਰ ਰਹੇ ਹਾਂ ਜੀ, ਕਿਵੇਂ ਆ ਹਨਾ, ਕਿੱਥੋਂ ਆਈ ਆ, ਕਿੱਥੇ ਜਾ ਰਹੀ ਆ, ਉਹ ਸਾਰਾ ਵੈਰੀਫਾਈ ਕਰਕੇ ਤੁਹਾਨੂੰ।
ਕੁਝ ਪਤਾ ਲੱਗਿਆ ਕਿੱਥੇ ਦੇ ਨੇ?
ਨਹੀਂ, ਹਜੇ ਤਾਂ ਨੰਬਰ ਹੀ ਉਹ ਹੋਇਆ ਜੀ, ਨੰਬਰ ਕਰ ਲਾਂਗੇ ਟਰੇਸ, ਉਹ ਤੋਂ ਬਾਅਦ ਹੋ ਜਾਂਦਾ।
ਕਿੰਨੀ ਕੁ ਸ਼ਰਾਬ ਆ ਗੱਡੀ 'ਚ, ਪਤਾ ਲੱਗਿਆ?
ਹਜੇ ਕੁਆਂਟੀਟੀ ਕਲੀਅਰ ਨਹੀਂ ਹੈਗੀ ਜੀ।
ਗੱਡੀ ਤਾਂ ਭਰੀ ਹੋਈ ਆ।
ਖੁੱਲੀਆਂ, ਹਾਂਜੀ, ਖੁੱਲੀਆਂ ਨੇ ਜੀ ਬੋਤਲਾਂ।
ਸਰ, ਕਿਹਦੀ ਗਲਤੀ ਲੱਗਦੀ ਹੈ ਹਾਈਵੇ ਤੇ ਜਿਹੜਾ ਕ੍ਰਾਸ ਵੀ ਕਰ ਰਹੀ ਹੈ ਬੱਸ?
ਇਹ ਧੁੰਦ ਦੇ ਕਾਰਨ ਜ਼ਿਆਦਾ ਹੋਇਆ ਜੀ, ਓਵਰ ਸਪੀਡ ਹੋਣੇ ਆ ਜੀ, ਉਹਦੇ ਕਰਕੇ ਹੋਇਆ ਹੈਗਾ।
ਦੇਖਿਆ ਜਾਵੇ ਜ਼ਿਆਦਾਤਰ ਬੱਸਾਂ ਇੱਧਰ ਹੀ ਮੁੜਦੀਆਂ ਨੇ।
ਦੇਖੋ ਜੀ, ਇਹ ਹ- ਕੱਟ ਬਣਿਆ ਹੋਇਆ ਸਮਰਾਲੇ ਨੂੰ, ਇਹ ਤੋਂ ਬੈਟਰ ਕੱਟ ਕੋਈ ਹੈ ਨਹੀਂਗਾ, ਇਸ ਕਰਕੇ ਇਹੀ ਆ ਸੰਭਵ ਜਾਂ ਬਾਈਪਾਸ ਤੋਂ ਹੈਗਾ ਜੀ। ਜੀ
ਕਿ ਹੁਣ ਅੱਗੇ ਅੱਗੇ ਹੁਣ ਤੋਂ ਦਾ ਟਾਈਮ ਆ, ਇੱਥੇ ਕੋਈ ਸਿਕਿਉਰਿਟੀ ਲਾਈ ਜਾਊਗੀ ਫੋਰਸ ਆਪਣੇ ਨਾਲ?
ਨਹੀਂ, ਫੋਰਸ ਤਾਂ ਨਹੀਂ, ਜਿਵੇਂ ਰਿਫਰੈਕਟਰ ਵਗੈਰਾ ਨੇ, ਹੋਰ ਚੀਜ਼ਾਂ ਨੇ, ਉਹ ਜ਼ਰੂਰ ਲਾਈਆਂ ਜਾਣਗੀਆਂ ਜੀ। ਜੀ।
ਸਭ ਜਿਹੜੇ ਬੰਦੇ ਵਿੱਚ ਜਿਹੜੇ।
ਸਰ, ਜਿਹੜਾ ਮੁੱਢਲੀ ਜਾਂਚ ਦੇ ਵਿੱਚ ਕਾਰ ਡਰਾਈਵਰ ਮੌਕੇ ਤੇ ਫਰਾਰ ਹੋਇਆ ਜਾਂ ਕਿਵੇਂ ਆ ਜੀ?
ਹਾਂਜੀ, ਉਹ ਮੌਕੇ ਤੋਂ ਭੱਜ ਗਏ ਆ ਜੀ ਕਾਰ ਡਰਾਈਵਰ ਤੋਂ। ਉਹ ਅਲੱਗਾ ਮੈਟਰ ਆ ਜੀ, ਉਹ ਐਕਸਾਈਜ਼ ਦਾ ਪਰਚਾ ਦੇ ਦਾਂਗੇ ਜੀ ਜਿਹੜਾ ਵੀ ਹੈਗਾ।
ਆ ਦੋ
ਕੋਈ ਮੋਟਰਸਾਈਕਲ ਵੀ ਵਿੱਚ ਚਪੇਟ 'ਚ ਆਇਆ?
ਆ ਦੋ ਆ ਦੋ ਖੜੇ ਸਾਈਡ ਤੇ ਖੜੇ ਨੇ ਜੀ।
ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲਬਾਤ ਆਈ ਨਹੀਂ ਗੀ ਜੀ।